congress ਪਾਰਟੀ ਵਿੱਚ ਇਸ ਵਕਤ ਰੂਸਿਆਂ ਨੂੰ ਮਨਾਉਣ ਦੀ ਜਿਹੜੀ ਕਾਰਵਾਈ ਹੈ, ਉਹ ਚੱਲ ਰਹੀ ਹੈ ਤੇ ਸਵੇਰ ਦੀ ਗੱਲ ਕੀਤੀ ਜਾਵੇ, ਡਿੰਪਲ ਨੂੰ ਮਨਾਇਆ ਗਿਆ, ਰਾਜਾ ਵੜਿੰਗ ਸਾਹਿਬ ਪਹੁੰਚੇ ਸੀਗੇ। ਤੇ ਇਸ ਵਕਤ ਜਿਹੜੀ ਤਸਵੀਰ ਵੇਖ ਰਹੇ ਹੋ, ਇਹ ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਜੈਤੋ ਤੋਂ ਜੋ ਵਿਧਾਇਕ ਰਹੇ ਨੇ ਮਾਸਟਰ ਬਲਦੇਵ ਜੀ, ਉਹਨਾਂ ਨੂੰ ਮਨਾਇਆ ਗਿਆ ਹੈ ਅਤੇ ਕੁਸ਼ਲਦੀਪ ਸਿੰਘ ਢਿੱਲੋਂ ਅਤੇ ਜੋ ਬੀਬੀ ਅਮਰਜੀਤ ਕੌਰ ਸਾਹੋਕੇ ਨੇ, ਉਹ ਇੱਥੇ ਮੌਜੂਦ ਨੇ। ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਕਿ ਕਿਹਾ ਗਿਆ ਕਿ ਤਮਾਮ ਗਿਲੇ ਸ਼ਿਕਵੇ ਜਿਹੜੇ ਨੇ, ਉਹ ਦੂਰ ਕਰ ਲਏ ਗਏ ਨੇ। ਤਾਂ ਮਾਸਟਰ ਜੀ ਨਾਲ ਗੱਲਬਾਤ ਕਰ ਲੈਂਦੇ ਆ।
ਆਓ ਜੀ।
ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ, ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ?
ਹਾਂਜੀ, ਗਿਲੇ ਸ਼ਿਕਵੇ ਸਾਰੇ ਦੂਰ ਹੈ। ਪਾਰਟੀ ਲਈ ਕੰਮ ਕਰਨਾ ਹੈ। ਪਾਰਟੀ ਇੱਕ ਜਿਹੜੀ ਹੈ ਮਾਂ ਵਾਂਗੂ ਹੁੰਦੀ ਹੈ, ਮਾਂ ਦੀ ਸੇਵਾ ਕਰਨ ਵਾਸਤੇ ਸਾਡੇ ਲੱਗੇ ਹੋਏ ਆ। ਕੋਈ ਦੂਜੀਆਂ ਪਾਰਟੀਆਂ ਵੱਲ ਝਾਕਣ ਦੀ ਵੀ ਲੋੜ ਨਹੀਂ। ਪੂਰੇ ਇੰਡੀਆ ਦੇ ਵਿੱਚ ਇੰਡੀਆ ਗੱਠਜੋੜ ਦੀ ਜਿਹੜੀ ਸਰਕਾਰ ਬਣ ਰਹੀ ਹੈ ਔਰ ਕਾਂਗਰਸ ਦਾ ਜਿਹੜਾ ਉਹ ਪ੍ਰਧਾਨ ਮੰਤਰੀ ਬਣਨਾ ਹੈ। ਮੇਰੀ ਸਾਰੇ ਤੁਹਾਡੇ ਰਾਹੀਂ ਸਾਰੇ ਜਿਹੜੇ ਵੋਟਰ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਛੱਡ ਕੇ, ਇਹ ਨਾ ਕਹੋ ਵੀ ਗੱਠਜੋੜ, ਜੇ ਆਮ ਆਦਮੀ ਪਾਰਟੀ ਦਾ ਜਨਤਾ ਜਿਹੜਾ ਐਮਪੀ ਬਣਦਾ ਹੈ ਤੇ ਉਹਨਾਂ ਨੇ ਵੀ ਕਾਂਗਰਸ ਨੂੰ ਵੋਟ ਪਾਉਣੀ ਹੈ। ਤੇ ਆਪਾਂ ਪਹਿਲਾਂ ਹੀ ਕਹੋ ਨਾ ਕਾਂਗਰਸ ਨੂੰ ਵੋਟ ਪਾ ਦਈਏ। ਕਾਂਗਰਸ ਨੂੰ ਵੋਟ ਪਾਉਣਾ ਦੇਸ਼ ਨੂੰ ਬਚਾਉਂਦਾ ਹੈ।
ਨਹੀਂ, ਹੁਣ ਜਿਹੜਾ ਉੱਤੇ ਗਠਬੰਧਨ ਹੈਗਾ ਆਪਸ ਚ, ਮੰਨ ਲਓ ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, punjab ਵਿੱਚ ਅੱਡ ਅੱਡ ਕੈਂਡੀਡੇਟ ਖੜੇ ਨੇ, ਤਾਂ ਉੱਥੇ ਫਿਰ ਇੱਕ ਹੋ ਜਾਣਾ ਕੰਮ ਸਾਰਾ।
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਮਤਲਬ ਘੱਟੋ ਘੱਟ 28 30 ਪਾਰਟੀਆਂ ਜਿਹੜੀਆਂ ਹੈਗੀਆਂ ਗੱਠਜੋੜ ਦੇ ਵਿੱਚ ਹੈਗੀਆਂ। ਜਿੱਥੇ ਜਿੱਥੇ ਗੱਠਜੋੜ ਹੈਗਾ ਉੱਥੇ ਗੱਠਜੋੜ ਦੇ, ਜਿੱਥੇ ਅਲੱਗ-ਅਲੱਗ ਹੈ ਅਲੱਗ-ਅਲੱਗ, ਪਰ ਪ੍ਰਧਾਨ ਮੰਤਰੀ ਜਿਹੜਾ ਬਣਨਾ ਉਹ ਕਾਂਗਰਸ ਦਾ ਹੀ ਬਣਨਾ ਹੈ।
ਕਾਂਗਰਸ ਦਾ ਬਣਨਾ ਹੈ।
ਉਹ ਇਹ ਪੱਕਾ ਹੈ। ਇਹ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੇ ਵੀ ਇਹ ਗੱਲ ਕਹੀ ਹੋਈ ਹੈ। ਉਹਨਾਂ ਨੇ ਮਤਲਬ ਉਹਨਾਂ ਦੀ ਸਪੋਰਟ ਕੀਤੀ ਵੀ ਅਸੀਂ ਜਿਹੜਾ ਪ੍ਰਧਾਨ ਮੰਤਰੀ ਬਣੇਗਾ ਉਹ ਕਾਂਗਰਸ ਪਾਰਟੀ ਦਾ।
ਨਾਰਾਜ਼ਗੀ ਕਿਸ ਗੱਲ ਨੂੰ ਲੈ ਕੇ ਸੀ?
ਨਾਰਾਜ਼ਗੀ ਮੇਰੀ ਟਿਕਟ ਨਾਲ ਮਤਲਬ ਹੋ ਗਈ ਸੀ, ਓਕੇ ਹੋ ਗਈ ਸੀ। ਅਖੀਰਲੇ ਦਿਨਾਂ ਦੇ ਵਿੱਚ ਆ ਕੇ ਜਿਹੜਾ ਹੈ, ਦੋ ਤਿੰਨ ਦਿਨ ਜਦੋਂ ਰਹਿੰਦੇ ਸੀ, ਉਦੋਂ ਉਹਨਾਂ ਨੇ ਪਾਰਟੀ ਨੇ ਇਹ ਫੈਸਲਾ ਲਿਆ ਵੀ ਆਪਾਂ ਦੋ ਲੇਡੀਜ਼ ਨੂੰ ਦੇਣੀ ਹੈ। ਦੋ ਲੇਡੀ ਜਿਹੜੀ ਹੈ, ਜਾਮਨੀ ਗੋਵਰ ਹੁਸ਼ਿਆਰਪੁਰ ਤੋਂ ਹੈ ਤੇ ਬੀਬੀ ਅਮਰਜੀਤ ਕੌਰ ਸਾਹੋ ਕਿਹੜੇ ਜਿਹੜੇ ਆ ਉਹ ਫਰੀਦਕੋਟ ਤੋਂ ਨੇ। ਇਹਨਾਂ ਦੀ ਹੁਣ ਸਪੋਰਟ ਕਰਨੀ ਹੈ, ਲੱਗੇ ਆ ਪੂਰੇ ਜੋਸ਼ ਸ਼ੋਰ ਨਾਲ।
ਦੁੱਖ ਸੀਗਾ ਇਸ ਗੱਲ ਦਾ ਵੀ ਟਿਕਟ ਕੱਟੀ
ਦੁੱਖ ਤਾਂ ਆਵਾਂ ਵੀ ਹੁਣ ਤੁਸੀਂ ਇੱਥੇ ਮਤਲਬ ਸਾਰੇ ਫਰੀਦਕੋਟ ਹਲਕੇ ਦੇ ਵਿੱਚ ਤੁਰੇ ਫਿਰਦੇ ਹੋ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤੁਰੇ ਫਿਰਦੇ ਹੋ, ਮੇਰੇ ਕਿੱਥੇ ਬੋਰਡ ਨਹੀਂ ਲੱਗੇ ਸੀ, ਕਿੱਥੇ ਪੋਸਟਰ ਨਹੀਂ ਲੱਗੇ ਸੀ? ਉਸ ਨੂੰ ਪੈਸਾ ਖਰਚ ਕੇ ਫੇਰ ਹੀ ਲੱਗਦੇ ਆ। ਤਾਂ ਅੱਜ ਉਹ ਸਾਰੇ ਗਿਲੇ ਸ਼ਿਕਵੇ ਭੁੱਲ ਕੇ ਕਾਂਗਰਸ ਪਾਰਟੀ ਦੇ ਨਾਲ ਖੜੇ ਆ ਔਰ ਡਟ ਕੇ ਖੜੇ ਆ, ਪੂਰੇ ਜ਼ੋਰ ਲਾ ਕੇ ਖੜੇ।
ਕੰਡੀਸ਼ਨਲ ਰਾਜੀਨਾਮਾ ਹੋਇਆ ਹੈ ਕੋਈ?
ਕੋਈ ਕੰਡੀਸ਼ਨ ਨਹੀਂ, ਕੋਈ ਕੰਡੀਸ਼ਨ ਨਹੀਂ, ਕੋਈ ਕੰਡੀਸ਼ਨ ਕੀ ਹੋਇਆ ਵੀ ਇਹ ਐਵੇਂ ਥੋੜਾ ਵੀ ਇਹ ਮਤਲਬ ਬੀਬੀ ਸਾਹੋ ਕੇ ਜਿਹੜੇ ਉਹ ਐਮਪੀ ਬਣ ਜਾਣਗੇ ਤੇ ਮੁੜ ਕੇ ਇਹ ਬਾਹਰ ਜਾਣਗੇ ਤੇ ਮੈਨੂੰ ਕਹਿਣਗੇ ਤੁਸੀਂ ਹੁਣ ਤੁਸੀਂ ਐਮਪੀ। ਇਹ ਤਾਂ ਹੁਣ ਹੈ ਹੀ ਕੁਝ ਨਹੀਂ। ਗਾਂਹ ਵਾਲਾ ਹਜੇ ਜਿਹੜੇ 3 ਸਾਲ ਜਿਹੜੇ MLA ਦੀਆਂ ਜਿਹੜੀਆਂ ਵੋਟਾਂ ਪੈਣੀਆਂ, 3 ਸਾਲ ਬਾਅਦ ਪੈਣੀਆਂ, ਕਿਹੜੇ ਰਾਜ ਦੀ ਪਰਜਾ ਆਉਣੀ ਉਹ ਤਾਂ ਗਾਂਹ ਪਤਾ ਲੱਗਣਾ। ਆਉਣ ਵਾਲਾ ਸਮਾਂ ਜਿਹੜਾ ਦੱਸੇਗਾ ਕਿ punjab ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਮਜ਼ਬੂਤੀ ਦੇ ਨਾਲ ਉੱਭਰ ਰਹੀ ਹੈ।
ਤੜਕੇ ਸਵੇਰ ਸਵੇਰੇ ਰਾਜਾ ਵੜਿੰਗ ਪਹੁੰਚੇ ਸੀਗੇ ਡਿੰਪਲ ਦੇ ਘਰੇ, ਉੱਥੇ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੂੰ ਮਨਾਇਆ ਗਿਆ, ਦੂਜੇ ਪਾਸੇ ਤੁਹਾਨੂੰ ਮਨਾਇਆ ਗਿਆ। ਕੀ ਲੱਗਦਾ ਹੈ, ਇਸ ਤਰੀਕੇ ਨਾਲ ਜੋ ਸਾਰੇ ਇਕੱਠਾ ਹੋ ਜਾਣਗੇ ਤਾਂ ਲੱਗਦਾ ਟੱਕਰ ਦੇਣੀ ਕਿਸੇ ਨੂੰ ਵੀ ਆਸਾਨ ਰਹੂਗੀ?
ਇਹਨਾਂ ਅਗਲੇ ਦਿਨਾਂ ਦੇ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਹੋਣਾ ਹੈ। ਜਦੋਂ ਘਰਾਂ ਦੇ ਵਿੱਚ ਵੀ ਗਿਲੇ ਸ਼ਿਕਵੇ ਹੁੰਦੇ ਆ, ਰੁੱਸਿਆਂ ਨੂੰ ਮਨਾਇਆ ਜਾਂਦਾ, ਉਹੀ ਫਿਰ ਪਹਿਲਾਂ ਵਾਂਗੂ ਘਰ ਚੱਲਣ ਲੱਗ ਜਾਂਦਾ, ਉਹੀ ਸਭ ਕੁਝ ਹੋਣ ਲੱਗ ਜਾਂਦਾ, ਉਹੀ ਰੋਟੀਆਂ ਇੱਕ ਥਾਂ ਤੇ ਚੁੱਲ੍ਹੇ ਤੇ ਬਣਨ ਲੱਗ ਜਾਂਦੀਆਂ। ਜੇ ਗਿਲੇ ਸ਼ਿਕਵੇ ਸੀ, ਗਿਲੇ ਸ਼ਿਕਵੇ ਦੂਰ ਕਰਕੇ ਅੱਜ ਕਾਂਗਰਸ ਪਾਰਟੀ ਲਈ ਔਰ ਦੇਸ਼ ਦੇ ਲਈ ਖੜੇ ਹਾਂ।
ਤਾਂ ਮਾਸਟਰ ਬਲਦੇਵ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਇਹਨਾਂ ਨੇ ਮੁੜ ਤੋਂ ਸ਼ੁਰੂਆਤ ਕੀਤੀ ਹੈ, ਕਿਉਂਕਿ ਕਾਂਗਰਸ ਪਾਰਟੀ ਤੋਂ ਕਾਫੀ ਦਿਨਾਂ ਤੋਂ ਖਫਾ ਸੀਗੇ। ਇਹਨਾਂ ਦੀ ਟਿਕਟ ਜਿਹੜੀ ਹੈਗੀ ਉਹ ਅਨਾਉਂਸ ਹੋ ਗਈ ਸੀਗੀ, ਉਸ ਤੋਂ ਬਾਅਦ ਟਿਕਟ ਕੱਟੀ ਗਈ ਅਤੇ ਬੀਬੀ ਸਾਹੋਕੇ ਨੂੰ ਟਿਕਟ ਦੇ ਦਿੱਤੀ ਗਈ ਸੀ। ਹਾਲ ਦੀ ਘੜੀ ਇਹਨਾਂ ਨੇ ਕਿਹਾ ਕਿ ਇਹ ਹੁਣ ਤੋਂ ਬੀਬੀ ਸਾਹੋਕੇ ਦਾ ਸਾਥ ਦੇਣਗੇ ਅਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਗੇ। ਤਮਾਮ ਗਿਲੇ ਸ਼ਿਕਵੇ ਜਿਹੜੇ ਨੇ ਉਹ ਇਹਨਾਂ ਦੇ ਦੂਰ ਹੋ ਗਏ ਨੇ। ਹੁਣ ਫਿਲਹਾਲ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਗਿਲੇ ਸ਼ਿਕਵੇ ਦਿਲੋਂ ਦੂਰ ਹੋਏ ਨੇ ਜਾਂ ਫਿਰ ਜ਼ੁਬਾਨੀ ਤੌਰ ਤੇ ਦੂਰ ਹੋਏ ਨੇ। ਇਹ ਵੋਟ ਪੈਣ ਤੋਂ ਬਾਅਦ ਪਤਾ ਲੱਗਿਆ ਕਿ ਵੋਟਾਂ ਇਹਨਾਂ ਦੇ ਹਲਕੇ ਚੋਂ ਕਿੰਨੀਆਂ ਕੁ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।